ਪਰਸ ਤੇ ਮੋਬਾਈਲ ਸਾਂਭ ਕੇ ਰੱਖਿਓ, ਇਹਨਾਂ ਦੇ ਧਿਆਨ ਰੱਖਿਓ ਜੀ ਆਪਣਾ।
ਮੈਂ ਧੰਨਵਾਦ ਕਰਦਾ ਪਹਿਲਾਂ।
ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬਤੌਰ ਅਕਤੂਬਰ ਦੋ ਹਜ਼ਾਰ ਤੇਈ ਤੋਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਪੰਜਾਬ ਨਾਲ, ਪੰਜਾਬ ਦੀ ਯੂਨੀਵਰਸਿਟੀ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਨਾ ਕਰੋ, ਕੋਸ਼ਿਸ਼ ਨਾ ਕਰੋ। ਸਾਰੇ ਜਾਣੇ ਅਸੀਂ ਜਿਹੜੇ ਗ੍ਰੈਜੂਏਟ ਵਾਲੇ, ਪਿਛਲੇ ਸਾਲ ਵੀ ਅਸੀਂ ਸੰਘਰਸ਼ ਲੜਿਆ, ਹੁਣ ਵੀ ਪਹਿਲੇ ਦਿਨ ਤੋਂ ਜਿੱਦਣ ਦਾ ਸੰਘਰਸ਼ ਸ਼ੁਰੂ ਹੈ, ਅਸੀਂ ਵਿਦਿਆਰਥੀਆਂ ਦੇ ਨਾਲ ਇੱਥੇ ਬੈਠੇ ਹਾਂ। ਤੇ ਮੈਂ ਸਾਰੇ ਵਿਦਿਆਰਥੀ ਜਥੇਬੰਦੀਆਂ ਨੂੰ ਤੇ ਸਾਰੇ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਵਧਾਈ ਵੀ ਦਿੰਦਾ ਕਿ ਤੁਸੀਂ ਇਸ ਸੰਘਰਸ਼ ਦਾ ਤੁਸੀਂ ਸਹਿਯੋਗ ਕੀਤਾ ਹੈ, ਤੁਸੀਂ ਇਹਦਾ ਪਾਰਟ ਬਣੇ ਹੋ। ਤੇ ਤਾਂ ਹੀ ਜਿਹੜੀ ਇਹ ਸੈਂਟਰ ਦੀ ਸਰਕਾਰ ਹੈ, ਜਿਹੜੀ ਚਾਹੁੰਦੀ ਹੈ ਕਿ ਪੰਜਾਬ ਦੀ ਇਹ ਯੂਨੀਵਰਸਿਟੀ ਡਾਇਰੈਕਟਲੀ ਉਹਨਾਂ ਦੇ ਕੰਟਰੋਲ ਦੇ ਵਿੱਚ ਆ ਜਾਵੇ, ਉਹ ਅੱਜ ਉਹਨਾਂ ਉਹਨਾਂ ਦੇ ਗੋ- ਤੁਸੀਂ ਗੋਡਿਆਂ ਤੇ ਲੈ ਆਂਦੀ, ਗੋਡਿਆਂ ਤੇ ਉਹਨਾਂ ਨੇ ਨੋਟੀਫਿਕੇਸ਼ਨ। ਦੇਖੋ, ਸੈਂਟਰ ਦੀ ਸਰਕਾਰ ਹੋਵੇ ਤੇ ਗਜ਼ਟ ਦੇ ਵਿੱਚ ਨੋਟੀਫਿਕੇਸ਼ਨ ਪੰਜ ਦਿਨਾਂ ਵਿੱਚ ਚਾਰ ਨੋਟੀਫਿਕੇਸ਼ਨ ਹੋਣ, ਇੰਨੀ ਬਚਕਾਨੀ ਹਰਕਤ, ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਨੋਟੀਫਿਕੇਸ਼ਨ ਇਹਨਾਂ ਨੇ ਵਾਪਸ ਲੈ ਲਿਆ ਤੇ ਸਾਡੀ ਜਿਹੜੀ ਹੁਣ ਡਿਮਾਂਡ ਹੈ, ਆਪਣੀ ਸਾਰਿਆਂ ਦੀ ਸਾਂਝੀ ਡਿਮਾਂਡ ਹੈ ਕਿ ਤੁਸੀਂ ਇਲੈਕਸ਼ਨ ਅਨਾਉਂਸ ਕਰ ਦਿਓ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦਾ। ਪਰ ਇਹਨਾਂ ਨੂੰ ਹਜੇ ਵੀ ਇਹਨਾਂ ਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਪੰਜਾਬੀ, ਇਹ ਪੰਜਾਬ ਹੈ, ਇਹ ਯੂਪੀ ਜਾਂ ਬਿਹਾਰ ਨਹੀਂ ਹੈਗਾ। ਇੱਥੇ ਪੰਜਾਬ ਦਾ ਕਬਜ਼ਾ ਸੀ, ਹਮੇਸ਼ਾ ਰਹੂਗਾ ਤੇ ਅਸੀਂ ਤੁਹਾਡੇ ਸਹਿਯੋਗ ਨਾਲ ਹਮੇਸ਼ਾ ਇੱਥੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਪੰਜਾਬ ਯੂਨੀਵਰਸਿਟੀ ਵਾਈਸ ਚਾਂਸਲਰ ਦਾ ਮੈਨੂੰ ਪਰਸੋਂ ਫੋਨ ਆਉਂਦਾ ਹੈ ਕਿ ਅਸੀਂ ਨੋਟੀਫਿਕੇਸ਼ਨ ਹੁੰਦਾ ਸਰਕਾਰ ਨੇ।
ਭਾਰਤੀ ਮਹਿਲਾ ਫੈਡਰੇਸ਼ਨ।
ਇਹ ਚੀਜ਼ ਆਪਾਂ ਕਦੇ ਸੋਚੀ ਹੈ? ਮੈਂ ਗੱਲ ਕਹਿਣ ਲੱਗਦਾ, ਜਿਹੜੇ ਜ਼ਿੰਮੇਵਾਰ ਸਾਡੇ ਅੱਜ ਤੱਕ ਜਿੰਨੇ ਪਹਿਲਾਂ ਰਾਜਨੀਤਿਕ ਪਾਰਟੀਆਂ ਰਹੇ ਨੇ ਉਹ, ਤੇ ਅੱਜ ਜਿਹੜੇ ਮੌਜੂਦਾ ਪਾਰਟੀਆਂ ਉਹ ਜ਼ਿੰਮੇਵਾਰ ਹੈ। ਜੇਕਰ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਰਾਜਨੀਤਿਕ ਜੋ ਲੀਡਰ ਜ਼ਿੰਮੇਵਾਰ ਨੇ, ਤਾਂ ਹੱਥ ਖੜੇ ਕਰਕੇ ਜ਼ਰੂਰ ਦੱਸੋ, ਹੱਥ ਖੜੇ ਕਰਕੇ ਦੱਸੋ, ਇਹ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨਹੀਂ ਹੈ। ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ, ਹਰੇਕ ਬੰਦਾ ਇੱਥੇ ਬੋਲ ਕੇ ਚਲੇ ਜਾਂਦਾ, ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ। ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ, ਸੈਂਟਰ ਗਵਰਨਮੈਂਟ ਅੱਗੇ ਜਮਾ ਕੋਡਾ ਹੋਇਆ ਖੜਾ। ਇਹ ਗੱਲ ਸੱਚੀ ਹੈ, ਝੂਠੀ ਹੈ? ਦੱਸੋ ਇਸ ਗੱਲ ਨੂੰ ਪੰਜਾਬ ਦੇ ਸਾਰੇ ਲੀਡਰ। ਇਸ ਕਰਕੇ ਜੇਕਰ ਚਾਹੁੰਦੇ ਹੋ ਇਹ ਪੰਜਾਬ ਦੇ ਹੱਕ ਲੈਣੇ, ਤਾਂ ਫਿਰ ਚਾਹੁੰਦੇ ਹੋ ਜੇ ਚੰਡੀਗੜ੍ਹ ਲੈਣਾ ਚਾਹੁੰਦੇ ਹੋ, ਤਾਂ ਹੱਥ ਖੜੇ ਕਰਕੇ ਦੱਸੋ। ਚਾਹੁੰਦੇ ਹੋ, ਚਾਹੁੰਦੇ ਹੋ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ? ਇੰਨਾ ਇੰਨਾ ਆ ਲੀਡਰਾਂ ਨੇ ਨਹੀਂ ਲੈ ਕੇ ਦੇਣਾ। ਇਹ ਗੱਲ ਕਹਿੰਦੇ ਖਾਕੀ ਨਿੱਕਰ, ਖਾਕੀ ਨਿੱਕਰ, ਸਾਰੇ ਪਾਰਟੀਆਂ ਦੇ ਲੀਡਰਾਂ ਨੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ। ਸੁਣਿਆ ਭਗਵੰਤ ਮਾਨ ਨੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੋਈ ਹੈ। ਇਹ ਗੱਲ ਕਿਹੜੀ ਝੂਠੀ ਹੈ, ਦੱਸੋ।
ਇਹ ਸਾਰੇ ਬਾਦਲ ਦਾ ਉਹਨਾਂ ਨੂੰ ਵੀ ਮਾਘੀ ਨਿੱਕਰਾਂ ਪਾਈਆਂ ਹੋਈਆਂ ਨੇ, ਇਹ ਕਾਂਗਰਸ ਵਾਲਿਆਂ ਨੂੰ ਵੀ ਪਾਈਆਂ ਹੋਈਆਂ ਨੇਗੀਆਂ। ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਇਸ ਕਰਕੇ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਸੰਘਰਸ਼ੀ ਲੋਕੋ, ਇਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ। ਜਿੰਨਾ ਟਾਈਮ ਤੁਸੀਂ ਇਹ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਇਹਨਾਂ ਦਿੱਲੀ ਦੇ ਡਰਾਮੇ ਡਰਾਮੇ ਦਾ ਵਿਰੋਧ ਨਹੀਂ ਕਰਦੇ, ਓਨਾ ਟਾਈਮ ਤੁਸੀਂ ਐਵੇਂ ਜਿੱਧਰੋਂ ਸੜਕਾਂ ਦੇ ਉੱਪਰ ਰੋਗੇ, ਐਵੇਂ ਜਿੱਧਰੋਂ ਧਰਨੇ ਵਿੱਚ ਰੋਗੇ, ਐਵੇਂ ਜਿੱਧਰੋਂ ਤੁਹਾਡੇ ਉੱਪਰ ਡਾਂਗਾਂ ਵਰਨਗੀਆਂ। ਇਸ ਕਰਕੇ ਕਹਿਣਾ ਚਾਹੁੰਦੇ ਹਾਂ, ਇਹਨਾਂ ਅਕਾਲੀਆਂ, ਇਹਨਾਂ ਕਾਂਗਰਸੀਆਂ, ਇਹਨਾਂ ਝਾੜੂ ਵਾਲਿਆਂ, ਇਹਨਾਂ ਬੀਜੇਪੀਆਂ ਤੋਂ ਬਾਹਰ ਆ ਜਾਓ, ਇਕੱਠੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ। ਇਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ। ਇੱਥੇ ਆ ਕੇ ਗੱ- ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ। ਉਹ ਤੁਹਾਡੇ ਕੋਲੇ ਪਾਵਰਾਂ ਨੇ, ਤੁਹਾਡੇ ਕੋਲੇ ਸਰਕਾਰਾਂ ਤੁਹਾਡੀਆਂ ਰਹੀਆਂ ਨੇ, ਤੁਸੀਂ ਤਾਂ ਰਹਿੰਦੇ ਸਰਕਾਰਾਂ 'ਚ ਕੰਮ ਕਰਿਆ। ਜਿਹੜੇ ਇੱਥੋਂ ਲੀਡਰ ਬੋਲ ਕੇ ਗਏ ਨੇਗੇ, ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ, ਪ੍ਰਵਾਸ ਲਈ ਲੜਨ ਵਾਲਾ ਆ ਭਾਨਾ ਸਿੰਘ ਸਿੱਧੂ ਖੜਾ, ਜਿਹਦੇ ਤੇ ਇਸੇ ਆਮ ਆਦਮੀ ਪਾਰਟੀ ਨੇ ਇੱਕ ਦਿਨ ਦੇ ਵਿੱਚ ਨੌ ਪਰਚੇ ਪਾਏ। ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਨੌ ਪਰਚੇ ਇੱਕ ਦਿਨ ਦੇ ਵਿੱਚ ਪਾਏ? ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ, ਇੱਥੇ ਵਿਖਾਵੇ ਕਰਦੇ ਹੋ। ਲੜਨਾ ਪੰਜਾਬ ਲਈ ਲੜੋ, ਤੁਹਾਡੇ ਕੋਲੇ ਪਾਵਰਾਂ ਨਹੀਂ ਆ। ਇਸ ਕਰਕੇ ਡਰਾਮੇ ਕਰਨੇ ਬੰਦ ਕਰੋ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਨੌਜਵਾਨਾਂ ਨਾਲ ਸ਼ੋਸ਼ਣ ਕਰਨਾ ਬੰਦ ਕਰੋ। ਇਸ ਕਰਕੇ ਤਕੜੇ ਹੋ ਕੇ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ, ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਿਆ ਹੋਇਆ, ਹਜ਼ਾਰਾਂ ਨੌਜਵਾਨ ਨਾਕੇ ਉੱਪਰ ਘੇਰਿਆ ਹੋਇਆ। ਮੂੰਹ ਤੋੜਵਾਂ ਜਵਾਬ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ, ਆਉਣ ਵਾਲੇ ਦਸ ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ। ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾਂ ਤੱਕ ਸੀਮਿਤ ਨਹੀਂ, ਅੱਜ ਯੂਨੀਵਰਸਿਟੀ ਚੋਣਾਂ ਤੱਕ ਸੀਮਿਤ ਨਹੀਂ, ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਬਣ ਕੇ ਰਹੂਗੀ। ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ। ਜੇ ਇਸ ਗੱਲ ਤੇ ਸਹਿਮਤ ਤਾਂ ਹੱਥ ਖੜੇ ਕਰਕੇ ਦੱਸੋ, ਸਹਿਮਤ ਹੋ? ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਲੜਾਈ ਜਮਾਂ ਐਨ ਹਿੱਕ ਦੇ ਜ਼ੋਰ ਨਾਲ ਲੜਾਂਗੇ। ਇਸ ਬਿਲਕੁਲ ਵਿਚਾਰਧਾਰਾ ਕਿਹੜੇ ਮਗਰ ਲੱਗਣਾ, ਸੁਣੋ ਗੱਲ, ਵਿਚਾਰਧਾਰਾ ਆਹ ਬਾਈ ਜੀ ਜਿਹੜੀ ਲੜੇ ਬੈਠੇ ਆ, ਜਿਹੜੇ ਇਕੱਠੇ ਹੋਏ ਬੈਠੇ ਆ, ਇਸ ਵਿਚਾਰਧਾਰਾ ਮਗਰ ਲੱਗਣਾ, ਕਿਸਾਨ ਮਜ਼ਦੂਰ ਜਥੇਬੰਦੀਆਂ ਮਗਰ ਲੱਗਣਾ। ਸੁਣ ਲਾ ਬਾਈ ਜੀ ਗੱਲ, ਜਿਹੜੀ ਤੈਂ ਗੱਲ ਕਹੀ ਜਾਂਦੀ, ਕਿਹੜੀ ਵਿਚਾਰਧਾਰਾ ਮਗਰ ਲੱਗਣਾ, ਕਿਸੇ ਦਿੱਲੀ ਦਾ ਦਲਾਲ ਨਹੀਂ ਬਣਨਾ। ਇਹ ਗੱਲ ਆ ਸਾਡੀ, ਇਹ ਵਿਚਾਰਧਾਰਾ ਜਿਹਦੇ ਤਹਿਤ ਸਵਾਲ ਦਾ ਜਵਾਬ ਮੰਗਿਆ।
ਦੋਸਤੋ ਦੋਸਤੋ ਆਪਸ ਚ ਨਹੀਂ ਲੜਨਾ ਹੈ।
ਅਸੀਂ ਅਸੀਂ ਇਸ ਗੱਲ ਤੋਂ ਬੜੇ ਅੱਕੇ ਤੇ ਸਤਾਏ ਹੋਏ ਆ। ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਦਿੱਲੀ ਦੇ ਦਲਾਲਾਂ ਨੇ ਸਾਨੂੰ ਬਹੁਤ ਤੰਗ ਕਰਿਆ। ਲੜਾਈ ਇਹ ਆ ਬਾਈ ਜੀ, ਲੜਾਈ ਇਹ ਆ। ਕਿਸਾਨੀ ਅੰਦੋਲਨ ਜਾਂ ਪਹਿਲਾਂ ਕਿਸੇ ਮੁੱਦੇ ਕਿਸੇ ਰਾਜਨੀਤਿਕ ਪਾਰਟੀ ਨੇ ਜਿੱਤ ਕੇ ਦਿੱਤੇ। ਪਹਿਲਾਂ ਵੀ ਅਸੀਂ ਕਿੰਨੇ ਕਿਸਾਨੀ ਫਿਰ ਅਸੀਂ ਕਿਸਾਨ ਜਥੇਬੰਦੀਆਂ ਨੇ ਕੈਂਸਲ ਕਰਾਏ ਨੇ, ਦਸ ਕਿਸੇ ਕਿਹੜੀ ਰਾਜਨੀਤਿਕ ਪਾਰਟੀ ਨੇ ਕੈਂਸਲ ਕੀਤੇ ਨੇਗੇ। ਅਸੀਂ ਲੜੇ ਆ ਤੇ ਲੜਦੇ ਰਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਸਭ ਤੋਂ ਵੱਧ ਇੱਥੇ ਇਕੱਠ ਲੈ ਕੇ ਆਇਆ ਨੌਜਵਾਨਾਂ ਦਾ। ਧਿਆਨ ਨਾਲ ਗੱਲ ਸੁਣ ਲਈ ਬਾਈ। ਧੰਨਵਾਦ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।